ਔਰ ਅਸੀਂ ਉਸ ਦਸਮ ਪਿਤਾ ਦੇ ਬੱਚੇ ਹਾਂ, ਉਸ ਦਸਮ ਪਿਤਾ ਦੇ ਪੁੱਤ ਹਾਂ ਜਿਹਨੇ ਆਪਦੇ ਲਾਲਾਂ ਤੇ ਕਫਨ ਵੀ ਨਹੀਂ ਸੀ ਪਾਇਆ। ਉਹਨੇ ਕਿਹਾ ਕਿ ਇਹ ਸਾਰੇ ਹੀ ਮੇਰੇ ਨੇ, ਤੁਸੀਂ ਉਹ ਉਸ ਦਿਨ ਸੁਣਾਇਆ, ਮੈਨੂੰ ਯਾਦ ਹੈ।
ਸਾਰੇ ਮੇਰੇ ਨੇ ਜੀ।
ਮੈਂ ਚਾਹੁੰਦਾ ਉਹ ਸੁਣਾਓ, ਫਿਰ ਅੱਗੇ ਗੱਲ ਕਰਾਂਗੇ। ਇਹ ਜਿਹੜਾ ਤੁਸੀਂ ਉਸ ਰਾਤ ਆਪਾਂ ਜਦੋਂ ਇਕੱਠੇ ਬੈਠੇ ਸੀ ਤੁਸੀਂ ਸੁਣਾ ਰਹੇ ਸੀ, ਉਹ ਇੰਨੀ ਟੱਚਿੰਗ ਗੱਲ ਹੈ ਕਿ ਕਿੱਡਾ ਵੱਡਾ ਕਨਸੈਪਟ ਗੁਰੂ ਸਾਹਿਬ ਦਾ।
ਜੀ। ਦਸਵੇਂ ਪਾਤਸ਼ਾਹ ਜਦੋਂ ਸੱਚੇ ਪਾਤਸ਼ਾਹ ਜਾਣ ਲੱਗੇ ਨਾ ਸ਼੍ਰੀ ਚਮਕੌਰ ਸਾਹਿਬ ਜੀ ਦੀ ਕੱਚੀ ਗੜ੍ਹੀ ਛੱਡ ਕੇ, ਤਾਂ ਮਹਾਰਾਜ ਸਾਹਿਬ ਜਾਣ ਲੱਗੇ, ਮਹਾਰਾਜ ਨੇ ਜੋੜਾ ਤਾਰਤਾ ਆਪਣਾ। ਤਾੜੀ ਸਾਹਿਬ ਸਥਾਨ ਬਣਿਆ ਉੱਥੇ, ਤੁਸੀਂ ਕਦੇ ਆਓ ਤਾਂ ਦਰਸ਼ਨ ਕਰਿਓ, ਕਰੇ ਵੀ ਹੋਣਗੇ। ਤਾੜੀ ਸਾਹਿਬ ਤੋਂ ਜਦੋਂ ਗੁਰੂ ਸਾਹਿਬ ਜਾਂਦੇ ਨੇ ਤੇ ਮਹਾਰਾਜ ਨੇ ਜੋੜਾ ਤਾਰਤਾ। ਭਾਈ ਦਇਆ ਸਿੰਘ ਜੀ ਕਹਿੰਦੇ ਵੀ ਸੱਚੇ ਪਾਤਸ਼ਾਹ ਤੁਸੀਂ ਜੋੜਾ ਤਾਂ ਪਾ ਲਓ ਆਪਣਾ, ਵੀ ਦੇਖੋ ਵੀ ਕਿੰਨੇ ਨੇਜੇ, ਕਿੰਨੀਆਂ ਤਲਵਾਰਾਂ, ਕਿੰਨਾ ਹਨਾ, ਵੀ ਚਰਨਾਂ ਤੇ ਨਾ ਲੱਗ ਜੇ। ਮਹਾਰਾਜ ਕਹਿੰਦੇ ਵੀ ਦਇਆ ਸਿੰਘ ਜੀ ਮੈਂ ਜੋੜਾ ਤਾਂ ਲਾਹ ਚੱਲਿਆ ਵੀ ਇਹ ਕੋਈ ਸਿੰਘ ਲੜਦਾ ਹੋਊਗਾ ਤਾਂ ਉਹਦਾ ਦਮਾਲਾ ਵੱਧ ਗਿਆ ਹੋਊਗਾ, ਕੇਸ ਖਿੱਲਰ ਗਏ ਹੋਣਗੇ, ਤੇ ਮੈਂ ਕਹਿੰਦੇ ਵੀ ਜੋੜਾ ਤਾਂ ਲਾਹ ਚੱਲਿਆ ਮੇਰਾ ਪੈਰ ਕਿਸੇ ਸਿੰਘ ਦੇ ਕੇਸਾਂ ਤੇ ਨਾ ਧਰਿਆ ਜਾਏ। ਇੰਨਾ ਸਤਿਕਾਰ ਮਹਾਰਾਜ ਨੇ ਕਰਿਆ। ਮਹਾਰਾਜ ਕਹਿੰਦੇ ਵੀ ਮੇਰੇ ਪੈਰਾਂ 'ਚ ਨੇਜੇ ਵੱਜਣ, ਤਲਵਾਰਾਂ ਵੱਜਣ, ਮੈਨੂੰ ਪਰਵਾਹ ਨਹੀਂ, ਪਰ ਮੈਂ ਕਿਸੇ ਸਿੰਘ ਦੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਚਾਹੁੰਦਾ। ਤੇ ਜਦੋਂ ਗੁਰੂ ਸਾਹਿਬ ਜਾਣ ਲੱਗੇ, ਭਾਈ ਦਇਆ ਸਿੰਘ ਨਾਲ ਨਾਲ ਤੁਰੇ ਜਾਂਦੇ ਆ ਤੇ ਮਿੱਠਾ ਮਿੱਠਾ ਮੀਂਹ ਪੈਂਦਾ, ਬਿਜਲੀ ਲਿਸ਼ਕਦੀ ਆ ਹਨਾ। ਤੇ ਜਦੋਂ ਐਂ ਤੁਰੇ ਜਾਂਦੇ ਨੇ ਤੇ ਭਾਈ ਦਇਆ ਸਿੰਘ ਜੀ ਬਿਜਲੀ ਲਿਸ਼ਕਦੀ ਆ, ਇੱਕਦਮ ਨਿਗਾਹ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਗਈ ਭਾਈ ਦਇਆ ਸਿੰਘ ਜੀ ਦੀ। ਦਸਵੇਂ ਪਾਤਸ਼ਾਹ ਨੇ ਵੀ ਦੇਖ ਲਿਆ। ਮਹਾਰਾਜ ਸਾਹਿਬ ਕੋਲ ਦੀ ਐਂ ਲੰਘੇ ਜਿਵੇਂ ਜਾਣਦੇ ਵੀ ਨਹੀਂ। ਭਾਈ ਦਇਆ ਸਿੰਘ ਜੀ ਕਹਿੰਦੇ ਵੀ ਮਹਾਰਾਜ ਵੀ ਕਮਾਲ ਆ, ਵੀ ਆਹ ਕੀ, ਵੀ ਤੁਸੀਂ ਐਂ ਕੋਲ ਦੀ ਲੰਘੇ ਜਿਵੇਂ ਆਪਦੇ ਸਾਹਿਬਜ਼ਾਦੇ ਨੂੰ ਜਾਣਦੇ ਵੀ ਨਹੀਂ ਹੁੰਦੇ ਹਨਾ, ਵੀ ਪੁੱਤ ਨੇ ਤੁਹਾਡੇ, ਲਾਲ ਨੇ। ਫਿਰ ਉੱਥੇ ਮੈਂ ਤੁਹਾਨੂੰ ਉਦਣ ਸੁਣਾਇਆ ਸੀਗਾ, ਭਾਈ ਦਇਆ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਸੀਗਾ, ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੋਂ ਕੇਰ ਜਾਂਦਾ, ਤੇਰੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਚੰਨ ਤੋਂ ਫੇਰ ਜਾਂਦਾ। ਮਹਾਰਾਜ ਤੁਹਾਡੇ ਕਹਿੰਦੇ ਤਿਆਗ ਦੀ ਮਹਿੰਦੀ ਥੋੜਾ ਲੈ ਚੱਲੀ ਸੀ, ਤੁਸੀਂ ਹੱਥ ਹੀ ਫੇਰ ਜਾਂਦੇ ਹਨਾ। ਤੇ ਭਾਈ ਦਇਆ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਕਲਗੀਆਂ ਵਾਲਿਆਂ ਨੂੰ, ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਉਹ ਬੱਚਿਆਂ ਦੀਆਂ ਪੀੜਾਂ ਤਾਂ ਪੰਖੇਰੂ ਵੀ ਨਹੀਂ ਝੱਲਦੇ। ਮਹਾਰਾਜ ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨੋਂ ਬਗੈਰ ਦੱਸ ਕੀਂਦੇ ਪੁੱਤ ਗਏ ਨੇ। ਮਹਾਰਾਜ ਜੀ ਕਹਿੰਦਾ ਕੱਪੜਿਆਂ ਤੋਂ ਕਫਨ ਤੋਂ ਬਿਨਾਂ ਤਾਂ ਨਹੀਂ ਨਾ ਕੋਈ ਗਿਆ, ਗਰੀਬ ਤੋਂ ਗਰੀਬ ਮਾਪੇ ਇਸ ਸੰਸਾਰ ਤੇ ਆਏ ਆ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਭਾਈ ਦਇਆ ਸਿੰਘ ਜੀ ਕਹਿੰਦੇ ਪੱਗ ਲਾ ਕੇ ਸਿਰ ਦੀ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਵਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਕਹਿੰਦੇ ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਬਿਨਾਂ ਤਨਖਾਹਾਂ ਤੋਂ ਰਹੇ ਜੋ ਮੇਰੇ ਨਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਜੇ ਤੱਕਦਾ।
ਓਹੋ।
ਕਹਿੰਦੇ ਭਾਈ ਦਇਆ ਸਿੰਘ ਤੂੰ ਜੇ ਕੱਪੜਾ ਪਾਉਣਾ ਤਾਂ ਸਾਰਿਆਂ ਤੇ ਪਾਈ, ਮੇਰੇ ਕੱਲਿਆਂ ਲਾਲਾਂ ਦੇ ਕੱਪੜਾ ਪਾਉਣ ਦੀ ਲੋੜ ਨਹੀਂ। ਕਹਿੰਦੇ ਧੰਨ ਨੇ ਸਿੰਘ ਮੇਰੇ ਕਹਿਣ ਤੇ ਮੇਰੇ ਪਿੱਛੇ ਤੁਰੇ ਫਿਰਦੇ ਆ ਹਨਾ, ਤੇ ਮੇਰੇ ਪਿੱਛੇ ਜਾਨਾਂ ਇਹਨਾਂ ਨੇ ਕੁਰਬਾਨ ਕੀਤੀਆਂ ਨੇ, ਇਹਨਾਂ ਦੇ ਮੈਂ ਕਰਜ਼ ਕਿੱਥੋਂ ਕਿੱਥੋਂ ਦੇਣ ਦੇ ਦੂੰਗਾ। ਮਹਾਰਾਜ ਸੱਚੇ ਪਾਤਸ਼ਾਹ ਫਿਰ ਕਹਿੰਦੇ ਦਇਆ ਸਿੰਘ ਆ ਚੱਲੀਏ, ਕਹਿੰਦੇ ਇੱਥੇ ਨਾ ਰੁਕ, ਕਹਿੰਦੇ ਦੋ ਸਾਹਿਬਜ਼ਾਦੇ ਮੈਂ ਸ਼ਹੀਦ ਇੱਥੇ ਕਰਾ ਚੱਲਿਆ, ਜੇ ਦੂਜਿਆਂ ਦੀ ਖਬਰ ਆਉਣੀ ਪਤਾ ਨਹੀਂ ਕੀ ਬਣਿਆ ਉਹਨਾਂ ਨਾਲ, ਆ ਚੱਲੀਏ। ਜਦੋਂ ਗੜੀ ਸਾਹਿਬ ਚ ਜਾਣ ਲੱਗੇ ਮਹਾਰਾਜ, ਦਸਵੇਂ ਪਾਤਸ਼ਾਹ ਕਹਿੰਦੇ ਭਾਈ ਦਇਆ ਸਿੰਘ ਜੀ ਨੂੰ, ਹੋ ਦਇਆ ਸਿੰਘਾ ਪਾ ਨਾ ਤੂੰ ਮੋਹ ਦੀਆਂ ਥੰਮੀਆਂ, ਉਹ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਕਹਿੰਦੇ ਅਜੇ ਦੋ ਸਾਹਿਬਜ਼ਾਦੇ ਸ਼ਹੀਦ ਕਰਾਏ ਆ, ਦੂਜਿਆਂ ਦੀ ਖਬਰ ਆਉਣੀ ਆ, ਇਹ ਤਾਂ ਬਹੁਤ ਵੱਡੇ ਪੈਂਡੇ ਨੇ, ਆ ਚੱਲੀਏ। ਮਹਾਰਾਜ ਸਾਹਿਬ ਚਲੇ ਗਏ। ਫਿਰ ਦਸਵੇਂ ਪਾਤਸ਼ਾਹ ਨੇ ਕਿਹਾ ਤਾਰਿਆਂ ਦੀ ਸੇਧ ਲੈ ਕੇ, ਜਿੱਦਾਂ ਮਹਾਰਾਜ ਨੇ ਦੱਸਿਆ ਮਾਛੀਵਾੜਾ ਸਾਹਿਬ ਦੇ ਜੰਗਲਾਂ 'ਚ ਅਸੀਂ ਤੁਹਾਨੂੰ ਮਿਲਾਂਗੇ ਤੇ ਤੁਸੀਂ ਉੱਥੇ ਆ ਜਿਓ। ਤੁਸੀਂ ਦੇਖੋ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵਰਗਾ ਨਾ ਤਿਆਗੀ ਨਾ ਬੈਰਾਗੀ ਨਾ ਦਾਨੀ। ਮੈਂ ਆਪਦੇ ਦੀਵਾਨ 'ਚ ਹਮੇਸ਼ਾ ਕਹਿੰਦਾ ਹੁੰਦਾ ਸਾਰੀ ਦੁਨੀਆ ਦੇ ਤਿਆਗੀ ਇਕੱਠੇ ਕਰ ਲਓ, ਗੁਰੂ ਗੋਬਿੰਦ ਸਿੰਘ ਇੱਕ ਬਣਦਾ ਜਿਹੜਾ ਆਪਦਾ ਹੱਸਦਾ ਵਸਦਾ ਘਰ ਛੱਡਣ ਲੱਗਿਆ ਵੀ ਮਿੰਟ ਲਾਵੇ।
ਹੂੰ।
ਹਾਂਜੀ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਸਾਰੀ ਦੁਨੀਆ ਦੇ ਵੈਰਾਗੀ ਇਕੱਠੇ ਕਰ ਲਓ, ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ। ਇੱਥੇ ਜ਼ਮੀਨਾਂ, ਮਾਇਆ, ਸੋਨਾ, ਚਾਂਦੀ ਸਭ ਕੁਝ ਭੇਟ ਕਰਨ ਵਾਲੇ ਲੋਕ ਆਏ ਆ, ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਜਾਂਦਾ।
ਵਾਹ।
ਗੁਰੂ ਗੋਬਿੰਦ ਸਿੰਘ ਵਾਰ ਪੁੱਤ ਵਾਰਨ ਵਾਲੇ ਹੈ ਹੀ ਕਲਗੀਧਰ ਸੱਚੇ ਪਾਤਸ਼ਾਹ ਨੇ। ਤੇ ਇਸੇ ਕਰਕੇ ਤਾਂ ਜਦੋਂ ਮੀਰ ਮੰਨੂ ਦੀਆਂ ਜੇਲ੍ਹਾਂ 'ਚ ਸਿੰਘ ਸਿੰਘਣੀਆਂ ਜਦੋਂ ਉੱਥੇ ਉਹਨਾਂ ਦੇ ਬੱਚੇ ਸ਼ਹੀਦ ਕਰਾਉਂਦੇ ਸੀ, ਉਹ ਕਹਿੰਦਾ ਸੀ ਤੁਹਾਨੂੰ ਤਰਸ ਨਹੀਂ ਆਉਂਦਾ ਤੁਹਾਡੇ ਬੱਚਿਆਂ ਨੂੰ ਅਸੀਂ ਕੋਹ ਕੋਹ ਕੇ ਸ਼ਹੀਦ ਕਰ ਰਹੇ ਹੋ? ਕਹਿੰਦੇ ਕਿਹੜੀਆਂ ਗੱਲਾਂ ਕਰਦੇ ਹੋ, ਜਿਸ ਗੁਰੂ ਦੇ ਲੜ ਲੱਗੇ ਆ ਉਸ ਗੁਰੂ ਨੇ ਸਾਡੇ ਉੱਤੋਂ ਆਪਣੇ ਪੁੱਤ ਵਾਰੇ ਨੇ।
ਹੂੰ।
ਔਰ ਮੈਂ ਇੱਕ ਪੜ੍ਹਦਾ ਸੀਗਾ, ਇਬਰਾਹਿਮ ਬਾਦਸ਼ਾਹ ਹੋਇਆ ਮੱਕੜ ਸਾਹਿਬ, ਕਹਿੰਦੇ ਜਦੋਂ ਆਪਣੇ ਮਹਿਲ ਚੋਂ ਨਿਕਲ ਕੇ ਜਾਂਦਾ ਸੀ ਨਾ, ਤੇ ਇੰਨਾ ਸੋਹਣਾ ਸੀ ਉਹ, ਉਹਦੀਆਂ ਰਾਣੀਆਂ ਗਸ਼ ਖਾ ਕੇ ਡਿੱਗ ਜਾਂਦੀਆਂ ਸੀ ਉਹਨੂੰ ਦੇਖ ਕੇ, ਇੰਨਾ ਮੰਤਰ ਮੁਗਧ ਹੋ ਜਾਂਦੀਆਂ ਸੀ ਉਹਨੂੰ ਦੇਖ ਕੇ। ਤੇ ਉਹ ਤਾਂ ਚੱਲ ਉਹਦੀ ਗੱਲ ਲਿਖੀ, ਤੇ ਮੈਂ ਦਸਵੇਂ ਪਾਤਸ਼ਾਹ ਬਾਰੇ ਸੋਚਦਾ ਸੀ ਵੀ ਕਲਗੀਆਂ ਵਾਲਿਆ ਤੂੰ ਕਿੰਨਾ ਸੋਹਣਾ ਹੋਏਗਾ, ਕਿੱਡਾ ਤੂੰ ਸਿੱਖਾਂ ਨੂੰ ਪਿਆਰ ਦਿੱਤਾ ਹੋਊਗਾ ਹਨਾ।
ਵਾਹ,
ਉਹ ਤਾਂ ਉਹਦੀਆਂ ਰਾਣੀਆਂ ਤਾਂ ਗਸ਼ ਖਾ ਕੇ ਗਿਰੀਆਂ, ਭਾਈ ਮਣੀ ਸਿੰਘ ਨੇ ਤੇਰੇ ਪਿੱਛੇ ਬੰਦ ਬੰਦ ਕਟਵਾ ਲਿਆ ਆਪਣਾ।
ਬੰਦ ਬੰਦ, ਵਾਹ।
ਭਾਈ ਤਾਰੂ ਸਿੰਘ ਕਹਿੰਦਾ ਖੋਪਰੀ ਲਾ ਦੋ, ਮੈਂ ਗੁਰੂ ਗੋਬਿੰਦ ਸਿੰਘ ਨਹੀਂ ਛੱਡ ਸਕਦਾ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਨੂੰ, ਤੁਸੀਂ ਸੋਚ ਕੇ ਦੇਖੋ। ਅੱਛਾ, ਜ਼ਰੂਰੀ ਨਹੀਂ ਹੁੰਦਾ ਜਿਹੜਾ 200 ਸਾਲ ਪਹਿਲਾਂ ਇਤਿਹਾਸ ਹੋਇਆ ਉਹੀ ਇਤਿਹਾਸ ਹੋਵੇ, ਅੱਜ ਵੀ ਇਤਿਹਾਸ ਸਿਰਜਿਆ ਜਾ ਰਿਹਾ।
ਹੂੰ,
ਇਹ ਜਿਹੜੇ 32-32 ਸਾਲਾਂ ਤੋਂ ਸਿੰਘ ਜੇਲ੍ਹਾਂ 'ਚ ਬੰਦ ਨੇ, ਗੁਰੂ ਗੋਬਿੰਦ ਸਿੰਘ ਦੀਆਂ ਕੁਰਬਾਨੀਆਂ ਤੋਂ, ਗੁਰੂ ਗੋਬਿੰਦ ਸਿੰਘ ਤੋਂ ਕੁਰਬਾਨ ਹੀ ਤਾਂ ਨੇ।
ਬਿਲਕੁਲ ਕੁਰਬਾਨ, ਬਿਲਕੁਲ ਕੁਰਬਾਨ।
ਹਾਂਜੀ, ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇੰਨਾ ਪਿਆਰ ਸਿੱਖਾਂ ਨੂੰ ਕਰ ਗਏ, ਇੰਨਾ ਪਿਆਰ ਸਿੱਖਾਂ ਨੂੰ ਕਰ ਗਏ।